ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚੰਨੀ ਮੰਡੇਰ ਤੇ ਸਾਡੇ ਨਾਲ ਮੌਜੂਦ ਨੇ ਅੱਜ ਵੈਦ ਮਨਵਿੰਦਰ ਸਿੰਘ ਜੀ, ਜੋ ਖੇਤੀਬਾੜੀ ਸੰਬੰਧੀ ਬਹੁਤ ਜਾਣਕਾਰੀ ਰੱਖਦੇ ਨੇ। ਵੈਦ ਮਨਵਿੰਦਰ ਸਿੰਘ ਜੀ, ਅਸੀਂ ਤੁਹਾਡੇ ਨਾਲ ਇਹ ਰਾਏ ਕਰਨੀ ਚਾਹੁੰਦੇ ਆਂਗੇ ਵੀ ਜੋ ਛੋਟੇ ਕਿਸਾਨ ਨੇ, ਠੀਕ ਮੰਨਦੇ ਆ ਛੋਟੇ ਚਾਹੇ ਵੱਡੇ, ਜੋ ਵੀ ਕਿਸਾਨ ਨੇਗੇ, ਉਹ ਅੱਜ ਦੇ ਘੜੀ ਬਹੁਤ ਦੁਖੀ ਨੇ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸੁਖਚੈਨ ਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਤੇ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ। ਤੇ ਦੂਜਾ ਮੈਂ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦਾ ਜਿਹੜੇ ਸਾਨੂੰ ਇਸ ਟਾਈਮ ਦੇਖ ਰਹੇ ਆ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਵੇਂ ਤੁਸੀਂ ਕਿਹਾ ਕਿ ਅੱਜ ਕਿਸਾਨ ਬਹੁਤ ਦੁਖੀ ਹੈ, ਆਹ ਦੇਖ ਰਹੇ ਆ ਕਿ ਕਿਸਾਨ ਪਿੱਛੇ ਵੀ ਪੂਰਾ ਸਿਆਲ ਵਿਚਾਰੇ ਉੱਥੇ ਬੈਠੇ ਰਹੇ, ਗਰਮੀ ਤੇ ਸਿਆਲ ਦਾ ਜਿਹੜਾ ਮੌਸਮ ਹੈ ਉਹ ਇਹਨਾਂ ਨੇ ਬਾਰਡਰ ਦੇ ਉੱਤੇ ਹੰਢਾਇਆ। ਤੇ ਅੱਜ ਵੀ ਜੇਕਰ ਕਿਸਾਨ ਕਹੀਏ, ਅੱਜ ਵੀ ਜਿਹੜੇ ਕਿਸਾਨ ਆ ਉਹ ਜਿੱਥੇ ਸ਼ੁਭਕਰਨ ਦੀ ਡੈਥ ਹੋਈ ਉੱਥੇ ਕਿਸਾਨ ਅੱਜ ਬੈਠਣ ਜਾ ਰਹੇ ਆ। ਪਰ ਜਿਹੜਾ ਕਿਸਾਨ ਹੈ, ਕਿਸਾਨ ਦੇ ਬਾਰੇ ਮੈਂ ਕੁਝ ਗੱਲਾਂ ਤੁਹਾਨੂੰ ਕਹਿਣੀਆਂ ਚਾਹੁੰਦਾ ਕਿ ਜਿਹੜਾ ਛੋਟਾ ਕਿਸਾਨ ਆ ਉਹ ਦਿਨ ਬੇ ਦਿਨ ਗਰੀਬ ਹੁੰਦਾ ਜਾ ਰਿਹਾ ਤੇ ਜਿਹੜਾ ਵੱਡਾ ਹੈ ਉਹ ਵੀ ਦੁਖੀ ਆ। ਕਿਸਾਨ ਦੇ ਪੱਲੇ ਕੁਝ ਨਹੀਂ। ਅੱਜ ਜ਼ਮੀਨਾਂ ਦਾ ਠੇਕਾ ਜਿਹੜਾ ਅਠਾਨਵੇਂ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਪਹੁੰਚ ਚੁੱਕਿਆ, ਕਿਸਾਨ ਬਹੁਤ ਦੁਖੀ ਆ। ਅੱਜ ਜੇ ਮੈਂ ਗੱਲ ਕਰਾਂ ਕਿਸਾਨ ਦੀ, ਕਿਸਾਨੀ ਦੀ ਗੱਲ ਕਰਾਂ, ਕਿਸਾਨੀ ਜਿਹੜੀ ਲਾਹੇਵੰਦ ਧੰਦਾ ਹੁੰਦੀ ਸੀ, ਉੱਤਮ ਖੇਤੀ ਮੱਧਮ ਵਪਾਰ, ਹਨਾ। ਅੱਜ ਜਿਹੜੀ ਸਾਡੀ ਖੇਤੀ ਆ, ਖੇਤੀ ਦਾ ਜਿਹੜਾ ਧੰਦਾ ਸੀ ਬੜਾ ਲਾਹੇਵੰਦ ਧੰਦਾ ਸੀ, ਜਿਹੜਾ ਅੱਜ ਘਾਟੇ ਦਾ ਧੰਦਾ ਬਣ ਕੇ ਰਹਿ ਗਿਆ। ਹੁਣ ਮਜਬੂਰੀ ਹੈ, ਜਿਵੇਂ ਸੱਪ ਦੇ ਮੂੰਹ 'ਚ ਕਿਰਲੀ ਹੈ, ਨਾ ਤਾਂ ਉਹ ਛੱਡੀ ਜਾਂਦੀ ਹੈ ਤੇ ਨਾ ਹੀ ਅੰਦਰ ਟਪਾਈ ਜਾਂਦੀ ਹੈ, ਉਹ ਕੰਮ ਕਿਸਾਨ ਨਾਲ ਹੋ ਰਿਹਾ। ਜਿਹੜਾ ਕਿਸਾਨ ਅੱਜ ਖੇਤੀ ਕਰ ਰਿਹਾ ਨਾ, ਉਹ ਖੇਤੀ ਛੱਡ ਨਹੀਂ ਸਕਦਾ, ਉਹ ਵਿਚਾਰੇ ਨੂੰ ਆਦਤ ਪੈ ਗਈ। ਹੁਣ ਕਈ ਮੈਨੂੰ ਸਵਾਲ ਕਰ ਲੈਂਦੇ ਆ ਜੀ, ਕਿਸਾਨ ਫਿਰ ਖੇਤੀ ਠੇਕੇ ਤੇ ਲੈਂਦਾ ਕਿਉਂ ਆ? ਹੁਣ ਮੈਂ ਇੱਕ ਅਕਸਰ ਹੀ ਇੱਕ ਗੱਲ ਕਰਦਾ ਕਿ ਇੱਕ ਛੋਟਾ ਕਿਸਾਨ ਹੈ, ਉਹਦੇ ਕੋਲੇ ਦੋ ਤਿੰਨ ਕਿੱਲੇ ਚਾਰ ਕਿੱਲੇ ਜ਼ਮੀਨ ਹੈ, ਉਹਦੇ ਕੋਲੇ ਚਾਰ ਕਿੱਲੇ ਜ਼ਮੀਨ ਹੈ ਸੁਖਚੈਨ ਜੀ, ਉਹ ਬੰਦਾ ਜ਼ਮੀਨ ਠੇਕੇ ਤਾਂ ਲੈਂਦਾ ਜਦੋਂ ਉਹ ਆੜ੍ਹਤੀਏ ਕੋਲੇ ਜਾਂਦਾ, ਆੜ੍ਹਤੀਏ ਕੋਲੇ ਫਸਲ ਜਾਊ ਤਾਂ ਆੜ੍ਹਤੀਏ ਕੋਲ ਪੈਸੇ ਮਿਲਣਗੇ। ਹੁਣ ਖੇਤੀ ਕਰਦੇ ਕਰਦੇ ਉਹਦੇ ਜਿਹੜੇ ਬੱਚੇ ਜਵਾਨ ਹੋ ਗਏ, ਬੱਚਿਆਂ ਦੇ ਵਿਆਹ ਵੀ ਕਰਨੇ ਆ, ਬੱਚਿਆਂ ਦੇ ਗਾਂਹ ਜਵਾਕਾਂ ਦੀ ਛਟੀ ਵੀ ਕਰਨੀ ਆ, ਹੋਰ ਵੀ ਕੋਈ ਨਾ ਕੋਈ ਪ੍ਰੋਗਰਾਮ ਆ ਜਾਣਾ। ਤੇ ਉਹਨਾਂ ਨੂੰ ਐ ਹੁੰਦਾ ਕਿ ਜੇਕਰ ਆੜ੍ਹਤੀਏ ਦੇ ਕੋਲੇ ਫਸਲ ਨਾ ਗਈ ਤੇ ਆਪਾਂ ਨੂੰ ਜਿਹੜਾ ਪੈਸੇ ਨਹੀਂ ਮਿਲਣੇ। ਇਸ ਮਜਬੂਰੀ ਦੇ ਵਿੱਚ ਉਹ ਵਿਚਾਰਾ ਠੇਕੇ ਤੇ ਵੀ ਲੈਂਦਾ, ਬਚੇ ਚਾਹੇ ਨਾ ਬਚੇ, ਕਿਸਾਨ ਵਿਚਾਰਾ ਮਿੱਟੀ ਨਾਲ ਮਿੱਟੀ ਵੀ ਹੁੰਦਾ ਕਿ ਫਸਲ ਜਾਵੇ ਤੇ ਕੱਲ੍ਹ ਨੂੰ ਮੈਂ ਜਵਾਕਾਂ ਦੇ ਵਿਆਹ ਕਰਨੇ ਆ, ਬੱਚਿਆਂ ਨੂੰ ਬਾਹਰਲੇ ਮੁਲਕ ਤੋਰਨਾ ਜਾਂ ਕਿਸੇ ਨਾ ਕਿਸੇ ਢੰਗ ਨਾਲ ਜਿਹੜਾ ਮੇਰੀ ਆਈ ਚਲਾਈ ਹੈ, ਜਿਹੜਾ ਪੈਸਾ ਮੈਨੂੰ ਆੜ੍ਹਤੀਏ ਦੇ ਕੋਲੋਂ ਮਿਲਦਾ ਰਹੇ। ਹੋ ਸਕਦਾ ਕਿ ਥੱਲੇ ਕਮੈਂਟ ਕੁਝ ਕਰਨ ਕਿ ਮੈਂ ਮੇਰੀ ਗੱਲ ਨਾਲ ਨਾ ਵੀ ਸਹਿਮਤ ਹੋਣ, ਪਰ ਲੇਕਿਨ ਜਿੱਥੋਂ ਤੱਕ ਮੈਂ ਬਰੀਕੀ ਦੇ ਨਾਲ ਦੇਖਿਆ। ਹੁਣ ਗੱਲ ਕਰਦੇ ਆ ਕਿ ਛੋਟਾ ਕਿਸਾਨ ਜਿਹੜਾ ਫੇਲ ਕਿਉਂ ਹੋ ਰਿਹਾ, ਹੁਣ ਇਸ ਗੱਲ ਦੀ ਕਰ ਰਿਹਾ। ਹੁਣ ਦੇਖੋ ਜੀ, ਕਈ ਪਿੰਡਾਂ ਦੇ ਵਿੱਚ ਮੈਂ ਗਿਆ ਜਿੱਥੇ ਕੋਆਪਰੇਟਿਵ ਸੁਸਾਇਟੀਆਂ ਦੇ ਵੱਲੋਂ ਇਹ ਜਿਹੜੇ ਸੰਦ ਹੈ ਉਹ ਪਿੰਡਾਂ ਦੇ ਵਿੱਚ ਰੱਖੇ ਗਏ ਆ, ਟਰੈਕਟਰ ਵੀ ਆ, ਸੰਦ ਵੀ ਆ। ਕਈ ਪਿੰਡ ਤਾਂ ਮੈਂ ਇਹੋ ਜਿਹੇ ਦੇਖੇ ਜਿਨ੍ਹਾਂ ਨੇ ਸਾਂਝਾ ਗੋਬਰ ਗੈਸ ਪਲਾਂਟ ਲਾਇਆ, ਉਹਦੇ ਵਿੱਚੋਂ ਗੈਸ ਦੀ ਪਾਈਪਲਾਈਨ ਪਾ ਕੇ ਵੀ ਪਿੰਡ ਨੂੰ ਕਨੈਕਸ਼ਨ ਦਿੱਤੇ ਹੋਏ ਆ ਕਿ ਭਾਈ ਇੱਕ ਇੱਕ ਬੱਠਲ ਜਾ ਕੇ ਤੁਸੀਂ ਗੋਬਰ ਦਾ ਪਾਉਣਾ ਉਹਦੇ ਵਿੱਚ, ਤੇ ਉਹਦੀ ਜਿਹੜੀ ਕੋਈ ਮੇਨਟੇਨੈਂਸ ਵਾਸਤੇ ਸੌ ਰੁਪਿਆ ਦੋ ਸੌ ਰੁਪਿਆ ਜਿਹੜਾ ਮਹੀਨੇ ਦਾ ਰੱਖਿਆ ਹੋਇਆ, ਤੇ ਗੈਸ ਜਿੰਨੀ ਮਰਜ਼ੀ ਪਾਈਪਲਾਈਨ ਰਾਹੀਂ ਫੂਕੋ ਤੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਰੋ। ਤੇ ਕਈ ਪਿੰਡਾਂ ਦੇ ਵਿੱਚ ਮੈਂ ਗਿਆ, ਉੱਥੇ ਦੇਖਿਆ ਕਿ ਸੰਦ ਜਿਹੜੇ ਹੈਗੇ ਕੋਆਪਰੇਟਿਵ ਸੁਸਾਇਟੀਆਂ ਵੱਲੋਂ ਰੱਖੇ ਗਏ ਆ, ਟਰੈਕਟਰ ਰੱਖੇ ਗਏ ਆ, ਉਹਨਾਂ ਦਾ ਹਜ਼ਾਰ ਰੁਪਈਆ ਖਰਚਾ ਲੈਂਦੇ ਆ ਕਿ ਭਾਈ ਇੱਕ ਕਿੱਲਾ ਬੀਜ ਕੇ ਆਉਣਾ ਜਾਂ ਸਾਰੇ ਦਿਨ ਦਾ ਦੋ ਹਜ਼ਾਰ ਪੰਜ ਹਜ਼ਾਰ ਰੁਪਈਆ ਖਰਚਾ ਹੈ ਜੀ, ਜਿੰਨੇ ਜਿੰਨਾ ਚਿਰ ਮਰਜ਼ੀ ਚਲਾਓ, ਸਾਰਾ ਦਿਨ ਚਲਾਓ ਤੇ ਸ਼ਾਮ ਨੂੰ ਅੱਠ ਵਜੇ ਤੁਸੀਂ ਸੰਦ ਤੇ ਟਰੈਕਟਰ ਹੈ ਜਿਹੜਾ ਉਹ ਖੜਾ ਕੇ ਜਾਣਾ, ਉਹਦਾ ਉਹ ਕਿਰਾਇਆ ਲੈਂਦੇ ਆ। ਤੇ ਹੁਣ ਛੋਟਾ ਕਿਸਾਨ ਕੀ ਕਰਦਾ? ਮੰਨ ਲਓ ਕਿ ਮੈਂ ਚਾਰ ਕਿੱਲਿਆਂ ਵਾਲਾ ਕਿਸਾਨ ਦੀ ਗੱਲ ਕਰਦਾ, ਅੱਜ ਮੈਂ ਚਾਰ ਕਿੱਲਿਆਂ ਵਾਲੇ ਕਾਪੀ ਹੈ ਤੇ ਅੰਕੜੇ ਲਿਖੇ ਹੋਏ ਆ। ਕਹਿੰਦਾ ਜੀ ਚਾਰ ਕਿੱਲਿਆਂ ਵਾਲਾ ਕਿਸਾਨ ਨੂੰ ਜਿਹੜੀ ਬੈਂਕ ਹੈ ਨਾ ਉਹ ਦੋ ਤੋਂ ਲੈ ਕੇ ਤਿੰਨ ਲੱਖ ਰੁਪਈਆ ਜਿਹੜਾ ਹੈਗਾ ਲਿਮਟ ਦਾ ਦੇ, ਯਾਨੀ ਕਿ ਅੱਠ ਲੱਖ ਰੁਪਏ ਦੀ ਚਾਰ ਕਿੱਲਿਆਂ ਵਾਲਾ ਜ਼ਿਮੀਂਦਾਰ ਜਿਹੜਾ ਹੈਗਾ ਪ੍ਰਾਈਵੇਟ ਬੈਂਕਾਂ ਤੋਂ ਲਿਮਟ ਲੈ ਲੈਂਦਾ, ਤੇ ਉਹਦਾ ਜਿਹੜਾ ਵਿਆਜ ਬਣਦਾ ਤਕਰੀਬਨ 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 ਨੱਬੇ ਹਜ਼ਾਰ ਪਚਾਨਵੇਂ ਹਜ਼ਾਰ ਰੁਪਈਆ ਉਹਦਾ ਵਿਆਜ ਜਿਹੜਾ ਹੈਗਾ ਸਾਲਾਨਾ ਬਣ ਜਾਂਦਾ, ਸਾਲਾਨਾ ਬਣ ਜਾਂਦਾ। ਉਸ ਤੋਂ ਬਾਅਦ ਫਿਰ ਅਸੀਂ ਦੇਖਦੇ ਹਾਂ ਕਿ ਯਾਰ ਸਾਡੇ ਚਾਚੇ ਦਾ ਮੁੰਡਾ ਟਰੈਕਟਰ ਲਿਆਇਆ, ਬਹੁਤ ਵੱਡਾ ਟਰੈਕਟਰ ਲੈ ਕੇ ਆਇਆ, ਤੇ ਅਸੀਂ ਜਦੋਂ ਉਹਦੀ ਰੀਸ ਕਰਕੇ ਟਰੈਕਟਰ ਲੈ ਕੇ ਆਉਣੇ ਆ, ਜਦੋਂ ਅਸੀਂ ਟਰੈਕਟਰ ਲੈ ਕੇ ਆਉਣੇ ਆ ਤਾਂ ਟਰੈਕਟਰ ਸਾਨੂੰ ਜੇ ਅਸੀਂ ਮੰਨ ਕੇ ਚੱਲੀਏ ਤੇ ਚਾਚੇ ਦੇ ਮੁੰਡੇ ਜਾਂ ਤਾਏ ਦੇ ਮੁੰਡੇ ਜਾਂ ਪਿੰਡ ਵਾਲੇ ਕਿਸੇ ਧਨਾੜ ਦੀ ਰੀਸ ਦੇ ਨਾਲ ਅਸੀਂ ਟਰੈਕਟਰ ਲੈ ਕੇ ਆਏ ਤਾਂ ਟਰੈਕਟਰ ਸਾਨੂੰ ਅੱਠ ਲੱਖ ਰੁਪਏ ਦਾ ਕੋਸਟ ਕਰਦਾ ਹੈ, ਅੱਠ ਲੱਖ ਰੁਪਏ ਦਾ ਟਰੈਕਟਰ ਪੈਂਦਾ। ਤੇ ਹੁਣ ਅਸੀਂ ਅੱਠ ਲੱਖ ਰੁਪਏ ਦਾ ਟਰੈਕਟਰ ਲਿਆਏ ਤੇ ਪੈਸੇ ਲਏ ਅਸੀਂ ਆੜ੍ਹਤੀਏ ਤੋਂ ਜਾਂ ਲੋਨ ਕਰਾ ਲਿਆ। ਜੇ ਅਸੀਂ ਲੋਨ ਕਰਾਇਆ ਤਾਂ ਉਹਦਾ ਜਿਹੜਾ ਹੈਗਾ ਜੇ ਡੇਢ ਰੁਪਏ ਸੈਂਕੜੇ ਦੇ ਹਿਸਾਬ ਨਾਲ ਸਾਨੂੰ ਖਰਚਾ ਖੁਰਚਾ ਪਾ ਕੇ ਉਹ ਵਿਆਜ ਤਾਂ ਘੱਟ ਕਹਿ ਦਿੰਦੇ ਆ, ਪਰ ਉਸ ਤੋਂ ਬਾਅਦ ਉਹ ਫਾਈਲ ਚਾਰਜ, ਬੀਮਾ ਟਰੈਕਟਰ ਦਾ, ਟਰੈਕਟਰ ਦਾ ਬੀਮਾ, ਟਰੈਕਟਰ ਦੀ ਆਰ ਸੀ। ਤੇ ਇੱਕ ਚੀਜ਼ ਹੋਰ ਹੈ, ਟਰੈਕਟਰ ਭਾਵੇਂ ਤੁਹਾਡੇ ਘਰੇ ਵਿਹਲਾ ਖੜਾ ਰਵੇ ਚਾਰ ਕਿੱਲਿਆਂ ਵਾਲੇ ਦੇ, ਉਹਦਾ ਆਏ ਸਾਲ ਬੀਮਾ ਤੁਹਾਨੂੰ ਕਰਾਉਣਾ ਹੀ ਪੈਣਾ। ਟਰੈਕਟਰ ਤੁਹਾਡੇ ਘਰੇ ਭਾਵੇਂ ਵਿਹਲਾ ਖੜਾ, ਉਹਦੀ ਆਰ ਸੀ ਬਣਵਾਉਣੀ ਪੈਣੀ ਹੈ, ਪ੍ਰਦੂਸ਼ਣ ਕਰਾਉਣਾ ਪੈਣਾ। ਸੋ ਇਸ ਕਰਕੇ ਜਿਹੜਾ ਟਰੈਕਟਰ ਦਾ ਖਰਚਾ ਮੈਂ ਸੋਚਿਆ ਕਿ ਇਹ ਜਿਹੜਾ ਅੱਠ ਲੱਖ ਰੁਪਏ ਦਾ ਟਰੈਕਟਰ, ਛੇ ਲੱਖ ਰੁਪਏ ਦਾ ਟਰੈਕਟਰ ਲਾਇਆ ਮੈਂ, ਤੇ ਤਿੰਨ ਲੱਖ ਰੁਪਏ ਦੇ ਸੰਦ ਲਾਏ ਆ, ਤੇ ਇੱਕ ਲੱਖ ਰੁਪਈਆ ਉਹਦੇ ਵਿੱਚ ਤੇਲ ਵੀ ਮੱਚਦਾ ਸਾਲ ਦਾ। ਇੱਕ ਟਰੈਕਟਰ ਜੇ ਆਪਣਾ ਪੱਚੀ ਸੌ ਰੁਪਏ ਦੀ ਵਹਾਈ ਦੇ ਨਾਲ ਖਰਚ ਦੇ ਨਾਲ ਆਪਾਂ ਕਿਰਾਏ ਤੇ ਕਰਾਈਏ ਨਾ, ਤੇ ਪੱਚੀ ਸੌ ਰੁਪਏ ਵਹਾਈ ਦੇ ਨਾਲ ਆਪਣੀ ਫਸਲ ਇੱਕ ਟਾਈਮ ਦੀ ਬੀਜੀ ਜਾ ਸਕਦੀ ਆ। ਤੇ ਆਪਾਂ ਨੂੰ ਚਾਰ ਕਿੱਲਿਆਂ ਦੇ ਵਿੱਚ ਦਸ ਹਜ਼ਾਰ ਰੁਪਏ ਦਾ ਖਰਚਾ ਪੈਂਦਾ ਜੇ ਆਪਾਂ ਕਿਰਾਏ ਤੇ ਬਿਜਾਉਣੇ ਆ। ਤੇ ਜੇ ਆਪਣਾ ਆਪਦਾ ਸੰਦ ਰੱਖਦੇ ਆ ਤੇ ਉਦੋਂ ਦਸ ਗੁਣੇ ਜ਼ਿਆਦੇ ਆਪਾਂ ਨੂੰ ਵਿਆਜ ਵਿਆਜ ਪੈਂਦਾ ਉਸ ਚੀਜ਼ ਦਾ।
ਦਸ ਲੱਖ ਦੇ ਸੰਦ ਬਣਦੇ ਆ ਸਣੇ ਟਰੈਕਟਰ, ਤੇ ਦਸ ਲੱਖ ਰੁਪਏ ਦਾ ਵਿਆਜ ਲਾ ਲਓ। ਉਦੋਂ ਬਾਅਦ ਫਿਰ ਅਸੀਂ ਜਿਹੜੀ ਲਿਮਟ ਲਈ ਆ, ਉਹ ਲਿਮਟ ਲੈ ਕੇ ਕੋਈ ਚੰਗਾ ਕੰਮ ਤਾਂ ਕਰਿਆ ਨਹੀਂ। ਕੋਈ ਜ਼ਿਮੀਂਦਾਰ ਹੈ ਜਿਹੜਾ ਕਿਸਾਨ ਹੈ ਜਿਹੜਾ ਲਿਮਟ ਲੈ ਕੇ ਚੰਗ ਸਹੀ ਵਪਾਰ ਕਰਦਾ, ਸਹੀ ਫਸਲ ਤੇ ਪੈਸੇ ਲਾਉਂਦਾ, ਸਹੀ ਆਪਣੇ ਬੱਚਿਆਂ ਦੀ ਐਜੂਕੇਸ਼ਨ ਤੇ ਲਾ ਲੈਂਦਾ, ਜਿਹੜੇ ਪੈਸੇ ਰਿਟਰਨ ਹੁੰਦੇ ਰਹਿਣ, ਵਾਪਸ ਆਉਂਦੇ ਰਹਿਣ, ਉਹ 'ਚ ਬਹੁਤ ਘੱਟ ਜ਼ਿਮੀਂਦਾਰ ਹੁੰਦੇ ਆ। ਉਹਦੇ ਨਾਲ ਅਸੀਂ ਕੋਠੀ ਪਾ ਲਈ। ਕੋਠੀ ਨੇ ਹੁਣ ਜਿਵੇਂ ਇੱਕ ਬਾਣੀਆ ਕਹਿੰਦਾ, ਉਹ ਕਹਿੰਦਾ ਜੀ ਦੁਕਾਨ ਤੋਂ ਘਰ ਤਾਂ ਬਣ ਸਕਦਾ ਪਰ ਲੇਕਿਨ ਘਰ ਤੋਂ ਦੁਕਾਨ ਨਹੀਂ ਬਣਦੀ। ਉਹੀ ਗੱਲ ਅਸੀਂ ਕੋਠੀ ਪਾ ਲਈ ਦੂਜੇ ਨੂੰ ਦੇਖ ਕੇ, ਗੁਆਂਢੀ ਨੂੰ ਦੇਖ ਕੇ। ਸਾਡਾ ਗੁਜ਼ਾਰਾ ਆਮ ਸਿੰਪਲ ਦੋ ਕਮਰੇ ਪਾ ਕੇ, ਰਸੋਈ ਪਾ ਕੇ, ਬਾਥਰੂਮ ਲੈਟਰਿੰਗ ਬਣਾ ਕੇ ਵੀ ਹੋ ਸਕਦਾ, ਪਰ ਲੇਕਿਨ ਅਸੀਂ ਦੂਸਰਿਆਂ ਨੂੰ ਦੇਖ ਕੇ ਅੱਡੀਆਂ ਚੱਕ ਕੇ ਫਾਹ ਲੈ ਲਿਆ। ਅਸੀਂ ਲਿਮਟ ਲਈ, ਲਿਮਟ ਲੈ ਕੇ ਕੋਠੀ ਪਾ ਲਈ। ਉਹ ਕੋਠੀ ਤੇ ਲਿਮਟ ਵਾਲੇ ਪੈਸਿਆਂ ਨਾਲ ਨਹੀਂ ਸਰਿਆ, ਅਸੀਂ ਰਿਸ਼ਤੇਦਾਰਾਂ ਤੋਂ ਵੀ ਪੈਸੇ ਫੜ ਲਏ। ਤੇ ਅਸੀਂ ਕੋਠੀ ਪਾਉਣ ਤੋਂ ਬਾਅਦ ਕੀ ਹੋਇਆ, ਅਸੀਂ ਉਹਦਾ ਜਿਹੜਾ ਕਰਜ਼ਾ ਉਤਾਰਦੇ ਸਾਰੀ ਉਮਰ ਮਰ ਜਾਂਦੇ ਹਾਂ। ਸੋ ਇਸ ਕਰਕੇ ਜਿਹੜਾ ਹੈਗਾ ਇਹ ਕਿਸਾਨਾਂ ਨੂੰ ਚਾਹੀਦਾ ਕਿ ਆਪਣੇ ਪਿੰਡਾਂ ਦੇ ਵਿੱਚ ਜਿਵੇਂ ਕੋਆਪਰੇਟਿਵ ਸੁਸਾਇਟੀ ਜਾਂ ਸਾਰੇ ਸਾਰੇ ਲੋਕ ਜਿਹੜੇ ਛੋਟੇ ਕਿਸਾਨ ਆ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਉਹ ਇੱਕ ਸਾਂਝੀ ਥਾਂ ਤੇ ਸੰਦ ਲਿਆ ਕੇ ਰੱਖਣ ਤੇ ਉਹਨਾਂ ਦੇ ਨਾਲ ਬਿਜਾਈ ਕਰਿਆ ਕਰਨ। ਉਹਦਾ ਇੱਕ ਬੰਦੇ ਨੂੰ ਕਮੇਟੀ ਬਣਾ ਕੇ ਉਹਦਾ ਚਾਰਜ ਦਿੱਤਾ ਜਾਵੇ ਕਿ ਭਾਈ ਜਿਹੜਾ ਵਿਗਾੜ ਕੇ ਜਾਊਗਾ ਉਹ ਠੀਕ ਵੀ ਕਰਾ ਕੇ ਦਊਗਾ, ਚੱਲਦੀ ਲੈਣੀ ਚੱਲਦੀ ਦੇਣੀ, ਠੀਕ ਹੈ। ਤੇ ਜਿਹੜਾ ਠੇਕੇ ਆ, ਹੁਣ ਕਈ ਕਹਿੰਦੇ ਜੀ ਠੇਕਿਆਂ ਦੇ ਰੇਟ ਵਧਾਤੇ। ਠੇਕਿਆਂ ਦੇ ਰੇਟ ਕਿੰਨੇ ਵਧਾਏ ਆ? ਠੇਕਿਆਂ ਦੇ ਰੇਟ ਵੀ ਅਸੀਂ ਵਧਾਉਣੇ ਆ। ਅਸੀਂ ਕਹਿੰਦੇ ਯਾਰ ਫਲਾਣਾ ਬੰਦਾ ਨਾ ਲੈ ਜੇ, ਉਹ ਤੋਂ ਪਹਿਲਾਂ ਜਾ ਕੇ ਮੈਂ ਠੇਕੇ ਤੇ ਵਾਹਣ ਲੈ ਲਾਂ। ਇਸ ਤਰ੍ਹਾਂ ਵੀ ਕਰਨ ਦੀ ਲੋੜ ਨਹੀਂ ਸਾਨੂੰ। ਹੁਣ ਇਹ ਮੁੱਦੇ ਬਹੁਤ ਨੇ, ਇਹ ਮੁੱਦੇ ਇਹੋ ਜਿਹੇ ਨੇ ਜਿਹੜੇ ਸਾਨੂੰ, ਜਿਨ੍ਹਾਂ ਤੇ ਸਾਨੂੰ ਪੜਤਾਲ ਕਰਨ ਦੀ ਲੋੜ ਆ। ਅੱਜ ਸਾਨੂੰ ਕਿਸਾਨ ਨੂੰ ਸਿਆਣੇ ਹੋਣ ਦੀ ਲੋੜ ਆ। ਕਿੰਨਾ ਕੁ ਚਿਰ ਧਰਨੇ ਲਾਉਂਦੇ ਰਵਾਂਗੇ? ਸਾਡੀਆਂ ਜਿਹੜੀਆਂ ਬਜ਼ੁਰਗ ਪੀੜ੍ਹੀਆਂ ਨੇ ਉਹ ਧਰਨੇ ਲਾਈ ਜਾਂਦੀਆਂ ਵਿਚਾਰੀਆਂ। ਸਾਡਾ ਜਿਹੜਾ ਬੱਚਾ ਹੈ ਉਹ ਤਾਂ ਵਿਚਾਰਾ ਕੋਈ ਕੈਨੇਡਾ ਬੈਠਾ, ਕੋਈ ਆਸਟ੍ਰੇਲੀਆ ਬੈਠਾ, ਕੋਈ ਇੰਗਲੈਂਡ ਬੈਠਾ, ਕੋਈ ਜਰਮਨ 'ਚ ਬੈਠਾ, ਕੋਈ ਸਪੇਨ 'ਚ ਬੈਠਾ, ਕੋਈ ਇਟਲੀ ਬੈਠਾ, ਕੋਈ ਦੋਹਾ ਕਤਰ ਬੈਠਾ, ਕੋਈ ਦੁਬਈ ਬੈਠਾ। ਸਾਡੇ ਵਾਲੇ ਬੱਚੇ ਤਾਂ ਸਾਰੇ ਬਾਹਰ ਚਲੇ ਗਏ, ਇੱਥੇ ਕਿਹਨੇ ਰਹਿਣਾ? ਇੱਥੇ ਅੱਜ ਖਤਰਾ ਬਣਿਆ ਪਿਆ ਕਿ ਸਾਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਸਾਡੇ ਇਹ ਖੇਤੀ ਦੇ ਕਿੱਤੇ ਨੂੰ ਬਚਾਉਣ ਦੀ ਲੋੜ ਹੈ। ਇਹ ਲਾਹੇਵੰਦ ਕਿੱਤਾ ਹੈ ਜੇ ਇਹਨੂੰ ਸਹੀ ਢੰਗ ਨਾਲ ਕੀਤਾ ਜਾਵੇ। ਕਰਜ਼ਾ ਚੱਕਣ ਤੋਂ ਗੁਰੇਜ਼ ਕਰਨ ਕਿਸਾਨ। ਜਦੋਂ ਕਰਜ਼ਾ ਚੱਕਣਗੇ ਤਾਂ ਗਰੀਬ ਹੋਊਗਾ ਹੀ। ਚਾਰ ਕਿੱਲਿਆਂ ਵਾਲਾ ਕਿਸਾਨ ਅਕਸਰ ਦੇ ਵਿੱਚ ਉਹਨੂੰ ਜ਼ਮੀਨ ਵੇਚਣ ਤੱਕ ਦੀ ਨੌਬਤ ਆ ਜਾਂਦੀ ਆ, ਜਦੋਂ ਉਹ ਕਰਜ਼ਾ ਚੱਕ ਚੱਕ ਕੇ ਆਪਣੀਆਂ ਲੋੜਾਂ ਪੂਰੀਆਂ ਕਰਦਾ ਰਹਿੰਦਾ, ਬਾਅਦ ਚ ਕਰਜ਼ਾ ਲਹਿੰਦਾ ਨਹੀਂ। ਜਦੋਂ ਉਤਰਦਾ ਨਹੀਂ ਤੇ ਫਿਰ ਉਹ ਕੀ ਕਰਦਾ, ਫਿਰ ਕਨਾਲ ਦੋ ਕਨਾਲਾਂ ਜਾ ਕੇ ਜ਼ਮੀਨ ਵੇਚ ਦਿੰਦਾ। ਜਦੋਂ ਕਨਾਲ ਦੋ ਕਨਾਲਾਂ ਘਟਣ ਲੱਗ ਗਈ ਤਾਂ ਫਿਰ ਜਦੋਂ ਇੱਕ ਚੀਜ਼ ਹੋਰ ਵੀ ਮੈਂ ਦੱਸਣੀ ਚਾਹੁੰਦਾ ਕਿ ਕਈ ਕਿਸਾਨ ਮੈਂ ਦੇਖਿਆ ਜਿਹਨੂੰ ਤਾਂ ਖਰੀਦਣ ਦਾ ਸਵਾਦ ਪੈ ਗਿਆ, ਜਿਹੜੇ ਨੇ ਤੰਗੀ ਕੱਟ ਲਈ। ਜਿਵੇਂ ਹੁਣ ਮੰਨ ਲਓ ਕਿ ਮੇਰੇ ਤੇ ਤੰਗੀ ਆ ਗਈ, ਮੇਰਾ ਬਾਪੂ ਬਿਮਾਰ ਹੋ ਗਿਆ, ਮੈਂ ਥੋੜਾ ਬਹੁਤਾ ਤੰਗੀ ਕੱਟ ਲਈ, ਇੱਕ ਵਾਰੀ ਪੈਸੇ ਪੂਸੇ ਇੱਧਰੋਂ ਉੱਧਰੋਂ ਜੁਗਾੜ ਕਰਕੇ ਉਹਦਾ ਇਲਾਜ ਕਰਵਾ ਲਿਆ, ਤੰਗੀ ਕੱਟ ਲਈ।
ਹੁਣ ਕਈ ਕਿਸਾਨ ਮੈਂ ਇਹੋ ਜਿਹੇ ਵੀ ਦੇਖੇ ਆ ਜਿਹੜੇ ਤੰਗੀ ਨਹੀਂ ਕੱਟਦੇ। ਜਦੋਂ ਮਾੜੀ ਜਿਹੀ ਤੰਗੀ ਆਉਂਦੀ ਆ, ਮਾੜੀ ਜਿਹੀ ਤੰਗੀ ਆਉਂਦੀ ਆ ਪੈਸਿਆਂ ਦੀ, ਹੱਥ 'ਚ ਪੈਸੇ ਨਹੀਂ ਹੁੰਦੇ, ਘਰੇ ਪੈਸੇ ਨਹੀਂ ਹੁੰਦੇ, ਟਰੰਕ 'ਚ ਪੇਟੀ 'ਚ ਪੈਸੇ ਨਹੀਂ ਹੁੰਦੇ, ਤਾਂ ਉਹਦੀ ਘਰ ਦੀ ਕਹਿੰਦੀ ਮੈਂ ਤਾਂ ਸੂਟ ਲੈਣੇ ਆ, ਜਿੱਥੋਂ ਮਰਜ਼ੀ ਇੰਤਜ਼ਾਮ ਕਰ। ਫਿਰ ਉਹ ਦੋ ਕਨਾਲਾਂ ਚਾਰ ਕਨਾਲਾਂ ਜ਼ਮੀਨ ਵੇਚ ਦਿੰਦਾ। ਉਹ ਤੰਗੀ ਕੱਟਣੀ ਵੀ ਸਿੱਖਣੀ ਪਊਗੀ। ਜੇਕਰ ਤੁਸੀਂ ਤੰਗੀ ਨਹੀਂ ਕੱਟਣੀ ਸਿੱਖਦੇ ਤਾਂ ਤੁਹਾਡੀ ਜਿਹੜੀ ਜ਼ਮੀਨ ਆ ਉਹ ਦਿਨ ਬੇ ਦਿਨ ਘਟਦੀ ਜਾਣੀ ਆ। ਉਹ ਤੁਹਾਡੇ ਜਿਹੜੇ ਧਨਾਢ ਲੋਕ ਹੈਗੇ ਆ, ਉਹਨਾਂ ਨੇ ਉਹ ਜ਼ਮੀਨ ਖਰੀਦ ਲੈਣੀ ਆ। ਸੋ ਤੰਗੀ ਕੱਟਣ ਵਾਲਾ ਬੰਦਾ ਹੀ ਆਪਣੀ ਜ਼ਮੀਨ ਦੀ ਜਿਹੜੀ ਸੇਲ ਹੋਣ ਤੋਂ ਰੋਕ ਸਕਦਾ, ਤੇ ਜਿਹੜਾ ਤੰਗੀ ਨਹੀਂ ਕੱਟਦਾ ਉਹ ਚੁੱਪ ਕਰਕੇ ਵਿੱਚ ਹੀ ਤੁਰਿਆ ਜਾਂਦਾ। ਇਹ ਚੀਜ਼ਾਂ ਤੇ ਸਾਨੂੰ ਬੜੀਆਂ ਦੇ ਕਰੇਜ ਕਰਨੇ ਪੈਣੇ ਆ। ਹੁਣ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀਗਾ, ਮੈਂ ਇਹੀ ਕਰ ਰਿਹਾ ਸੀ ਕਿ ਸਾਨੂੰ ਸਾਂਝੇ ਸੰਦ ਲਿਆ ਕੇ ਰੱਖਣੇ ਪੈਣਗੇ। ਜੇਕਰ ਅਸੀਂ ਸੰਦ ਕਿਰਾਏ ਤੇ ਲੈਂਦੇ ਹਾਂ ਨਾ, ਸਾਡਾ ਬਹੁਤ ਵੱਡਾ ਫਾਇਦਾ ਹੈ। ਜਿੰਨੇ 'ਚ ਅਸੀਂ ਵਿਆਜ ਭਰਦੇ ਹਾਂ ਨਾ, ਇੰਨੇ 'ਚ ਅਸੀਂ ਖੇਤੀ ਵੀ ਕਰ ਲੈਂਦੇ ਹਾਂ। ਇੰਨੇ ਦੇ ਵਿੱਚ ਸਾਡੇ ਹਜੇ ਮੈਂ ਇਹੀ ਖਰਚੇ ਗਿਣਾਏ ਸੀ। ਹੁਣ ਅੱਗੇ ਆ ਜਾਓ, ਰੇਹ ਦਾ ਖਰਚਾ, ਸਪਰੇਅ ਦਾ ਖਰਚਾ, ਅੱਗੇ ਮੋਟਰਸਾਈਕਲ। ਹੁਣ ਤੁਸੀਂ ਕਹੋਗੇ ਮੋਟਰਸਾਈਕਲ ਦਾ ਖਰਚਾ ਕੀ ਗਿਣਾਈ ਜਾਂਦਾ, ਜੇ ਸ਼ਹਿਰ ਜਾਣਾ ਮੋਟਰਸਾਈਕਲ ਤੇ ਜਾਣਾ, ਜੇ ਅਸੀਂ ਪਾਣੀ ਦਾ ਨੱਕਾ ਬਦਲਣ ਵੀ ਜਾਣਾ ਨਾ, ਪਾਈਪ ਲਾਈਨ ਦਾ ਨੱਕਾ ਵੀ ਬਦਲਣ ਜਾਣਾ, ਅਸੀਂ ਤਾਂ ਵੀ ਮੋਟਰਸਾਈਕਲ ਤੇ ਜਾਣਾ। ਇੱਕ ਮਹੀਨੇ ਦੇ ਵਿੱਚ ਜ਼ਿਆਦਾ ਨਹੀਂ ਮੈਂ ਕਹਿੰਦਾ, ਚਾਰ ਕਿੱਲਿਆਂ ਵਾਲਾ ਕਿਸਾਨ ਵੀ, ਸਿਰਫ ਚਾਰ ਕਿੱਲਿਆਂ ਵਾਲੇ ਕਿਸਾਨ ਦੀ ਗੱਲ ਕਰਦਾ, ਉਹ ਵੀ ਵੀਹ ਲੀਟਰ ਤੇਲ ਪੈਟਰੋਲ ਆ ਜਿਹੜਾ ਉਹ ਮੋਟਰਸਾਈਕਲ ਤੇ ਫੂਕਦਾ ਸਿਰਫ ਖੇਤ ਗੇੜੇ ਮਾਰਨ ਲੱਗਾ। ਜੇ ਖੇਤ ਦੂਰ ਆ ਫਿਰ ਪੰਜਾਹ ਲੀਟਰ, ਵੀਹ ਲੀਟਰ ਤਾਂ ਜਿਹੜਾ ਨੇੜੇ ਖੇਤ ਆ ਨਾ, ਜਿਹਦਾ ਇੱਕ ਕਿਲੋਮੀਟਰ ਦੇ ਵਿੱਚ ਵਿੱਚ ਖੇਤ ਆ, ਉਹ ਫੂਕਦਾ ਹੈ। ਹੁਣ ਗੱਲ ਆ ਗਈ ਅੱਗੇ ਇਹਨਾਂ ਖਰਚਿਆਂ ਦੀ, ਫਿਰ ਘਰ ਦੇ ਖਰਚੇ ਆ, ਫਿਰ ਸੂਟ ਕੱਪੜੇ ਦੇ ਖਰਚੇ ਆ, ਫਿਰ ਬੱਚਿਆਂ ਦੀਆਂ ਕਿਤਾਬਾਂ ਦੇ ਖਰਚੇ ਆ, ਫਿਰ ਬੱਚਿਆਂ ਦੀਆਂ ਬੂਟ ਵਰਦੀਆਂ ਦੇ ਖਰਚੇ ਆ। ਇਹ ਖਰਚੇ ਆ ਜਿਹੜੇ, ਭਾਵੇਂ ਜ਼ਮੀਨ ਤੁਹਾਡੇ ਕੋਲੇ ਘੱਟ ਆ, ਪਰ ਖਰਚੇ ਧਨਾਢ ਕਿਸਾਨ ਜਿੱਡੇ ਹੀ ਆ। ਵੀਹ ਕਿੱਲਿਆਂ ਵਾਲੇ ਦੇ ਖਰਚੇ ਵੀ ਓਨੇ ਆ ਤੇ ਤੁਹਾਡੇ ਵੀ ਓਨੇ ਆ। ਤੁਹਾਨੂੰ ਖਰਚੇ ਘਟਾਉਣੇ ਪੈਣਗੇ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ। ਨਹੀਂ ਕਾਮਯਾਬ ਹੋਣਾ ਤਾਂ ਭਰਾਵੋ ਇਹ ਗੱਲਾਂ ਮੈਨੂੰ ਲੱਗਦਾ ਕਈਆਂ ਨੂੰ ਕੌੜੀਆਂ ਵੀ ਲੱਗਣੀਆਂ। ਹੁਣ ਗੱਲ ਆ ਗਈ, ਮੈਂ ਫਿਰ ਤੋਂ ਠੇਕੇ ਦੀ ਗੱਲ ਕਰਦਾ। ਠੇਕਾ ਕਿਸਾਨ ਆਪ ਨਹੀਂ ਵਧਾਉਂਦਾ, ਜਿਹੜਾ ਠੇਕੇ ਦਿੰਦਾ ਉਹ ਨਹੀਂ ਵਧਾਉਂਦਾ। ਠੇਕਾ ਜਦੋਂ ਅਸੀਂ ਜਾਂਦੇ ਹਾਂ ਅਸੀਂ ਵਧਾਉਂਦੇ ਹਾਂ। ਹੁਣ ਆਹ ਲੋਕਾਂ ਦੇ ਮੈਂ ਜਾ ਕੇ ਦੇਖਿਆ ਕਣਕਾਂ ਦੇ ਵਿੱਚ ਥੱਲੇ ਸੁੰਡੀ ਪੈ ਗਈ ਆ, ਸਾਡੇ ਸੁਖਚੈਨ ਭਰਾ ਨੇ ਵੀਡੀਓ ਬਣਾ ਕੇ ਪਾਈ ਸੀ, ਥੱਲੇ ਸੁੰਡੀ ਪੈ ਗਈ। ਦੇਖੋ ਉਤਲੀ ਸੁੰਡੀ ਦਾ ਅਸੀਂ ਸਪਰੇਅ ਨਾਲ ਮਾਰ ਲਾਂਗੇ, ਹੁਣ ਥੱਲੇ ਵਾਲੀ ਸੁੰਡੀ ਦਾ ਅਸੀਂ ਕੀ ਕਰੀਏ, ਇਹਦੇ ਬਾਰੇ ਸੋਚਣ ਦੀ ਲੋੜ ਆ। ਤੇ ਸਰਕਾਰਾਂ ਨੂੰ ਇਹ ਸੋਚਣ ਦੀ ਲੋੜ ਆ ਕਿ ਸਾਡਾ ਜਿਹੜਾ ਤੁਸੀਂ ਕਹਿੰਦੇ ਧੂੰਆਂ, ਜਿਹੜਾ ਸਾਡਾ ਧੂੰਆਂ ਤੁਹਾਡੇ ਪ੍ਰਦੂਸ਼ਣ ਕਰਦਾ, ਉਹ ਤੇ ਫੈਕਟਰੀਆਂ ਦਾ ਤੇ ਪਟਾਕਿਆਂ ਦਾ ਧੂੰਆਂ ਇੱਕੋ ਹੀ ਧੂੰਆਂ ਹੈ, ਇਸ 'ਚ ਕੋਈ ਜ਼ਿਆਦਾ ਫਰਕ ਨਹੀਂ ਹੈ। ਹੋ ਸਕਦਾ ਜਿੰਨਾ ਕਿਸਾਨ ਭਰਾ ਜਿੰਨਾ ਕਿਸਾਨ ਭਰਾ ਧੂੰਆਂ ਕਰਦੇ ਆ, ਇੰਨਾ ਧੂੰਆਂ ਦੀਵਾਲੀ ਵਾਲੇ ਦਿਨ ਤੇ ਦੁਸਹਿਰੇ ਵਾਲੇ ਦਿਨ ਹੋ ਜਾਂਦਾ। ਗੁੱਸਾ ਨਾ ਕਰਨਾ, ਮੈਨੂੰ ਮਾਫ ਕਰਨਾ, ਮੈਂ ਗੁਸਤਾਖੀ ਮਾਫ ਕਰਨੀ, ਪਰ ਲੇਕਿਨ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਦੁਸਹਿਰੇ ਤੇ ਦੀਵਾਲੀ ਵਾਲੇ ਦਿਨ ਹੋ ਜਾਂਦਾ। ਪਟਾਕਿਆਂ ਦਾ ਜਿਹੜਾ ਪਟਾਸ ਦਾ ਧੂੰਆਂ ਹੈ ਨਾ, ਇਹ ਬਰੂਦ ਦਾ ਧੂੰਆਂ ਹੈ, ਉਹ ਸਾਡੇ ਖੇਤਾਂ ਦੇ ਧੂੰਏ ਨਾਲੋਂ ਕਿਤੇ ਜ਼ਿਆਦਾ ਜ਼ਹਿਰੀਲਾ ਹੈ। ਹੁਣ ਅਸੀਂ ਕਿਸਾਨ ਇਹ ਕਹਿੰਦੇ ਜੀ ਬਦਲਵੀਂ ਖੇਤੀ ਕਰ ਲਓ, ਬਦਲਵੀਂ ਖੇਤੀ ਆ ਕਰਾਈ ਤਾਂ ਅਸੀਂ, ਸਾਡੇ ਹੁਣ ਮੁੱਖ ਮੰਤਰੀ ਸਾਹਿਬ ਨੇ ਕਹਿੰਦਾ ਜੀ ਛੱਬੀ ਲਾ ਲਓ, ਛੱਬੀ ਲਾ ਲਓ, ਛੱਬੀ ਪਾਣੀ ਘੱਟ ਲੈਂਦੀ ਆ, ਛੱਬੀ ਥੋੜੇ ਦਿਨਾਂ 'ਚ ਪੱਕਦੀ ਆ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਤੇ ਲੋਕਾਂ ਨੇ ਛੱਬੀ ਲਾਤੀ। ਤੇ ਛੱਬੀ ਅੱਜ ਪੰਜ ਪੰਜ ਕਿਲੋ ਕਾਟ ਤੇ ਵਿਕੀ ਆ, ਕਿਉਂਕਿ ਛੱਬੀ ਦੇ ਚੌਲ, ਜਿੰਨਾ ਚੌਲ ਗਵਰਨਮੈਂਟ ਨੇ ਲੈਣਾ, ਜੇ ਕੁਆਂਟਲ ਦੇ ਵਿੱਚ ਉਹਨਾਂ ਨੇ ਮੰਨ ਲਓ ਕਿ ਐਕਸਪੋਜ਼ ਕਰ ਲਓ ਕਿ ਕੁਆਂਟਲ ਦੇ ਵਿੱਚੋਂ ਸਤਾਹਠ ਕਿਲੋ ਚੌਲ ਲੈਣਾ, ਤੇ ਉਹਦੇ ਚੋਂ ਬਾਹਠ ਕਿਲੋ ਨਿਕਲਦਾ। ਹੁਣ ਜਿਹੜੀ ਪੰਜ ਕਿਲੋ, ਹੁਣ ਆਪਾਂ ਜੇ ਕਹੀਏ ਸੈਲਰ ਵਾਲਾ, ਸੈਲਰ ਵਾਲਾ ਵੀ ਨਹੀਂ ਪਾ ਸਕਦਾ ਪੱਲਿਓਂ, ਤੇ ਉਹ ਸੈਲਰ ਵਾਲੇ ਨੇ ਆਪਦਾ ਪੂਰਾ ਕਰਨ ਵਾਸਤੇ ਕਿਸਾਨਾਂ ਤੋਂ ਕਾਟ ਲਈ ਆ। ਤੁਸੀਂ ਆਮ ਹੀ ਅਕਸਰ ਸੁਣਦੇ ਹੋ ਹਰੇਕ ਖਬਰ 'ਚ ਕਾਟ ਲਈ ਆ। ਕਾਟ ਲੈਣ ਦਾ ਨੁਕਸਾਨ ਕਿਸਾਨ ਨੂੰ ਬਹੁਤ ਵੱਡਾ ਹੋਇਆ। ਕਿਸਾਨ ਨੇ ਤਾਂ ਤੁਹਾਡੇ ਕਹਿਣ ਤੇ ਛੱਬੀ ਬੀਜ ਲਈ, ਛੱਬੀ ਝੋਨਾ ਲਾ ਲਿਆ, ਪਰ ਜਦੋਂ ਛੱਬੀ ਝੋਨਾ ਲਾ ਲਿਆ ਕਿਸਾਨ ਦਾ ਕਿੰਨਾ ਨੁਕਸਾਨ ਹੋਇਆ। ਇਸ ਕਰਕੇ ਮੈਂ ਸਾਡੀਆਂ ਮਾਨਯੋਗ ਸਰਕਾਰਾਂ ਨੂੰ ਵੀ ਕਹਿੰਦਾ, ਜਿਹੜੀਆਂ ਚੀਜ਼ਾਂ ਬਾਰੇ ਗਿਆਨ ਨਹੀਂ ਹੁੰਦਾ, ਕਿਰਪਾ ਕਰਕੇ ਉਹ ਗਿਆਨ ਵੰਡਣ ਦੀ ਲੋੜ ਨਹੀਂ। ਹੁਣ ਕਹਿੰਦੇ ਜੀ ਸਰੋਂ ਬੀਜ ਲਓ, ਸਰੋਂ ਵਾਸਤੇ ਜੀਐਮ ਮਸਟਰਡ ਆ ਗਈ ਜੀ। ਪਹਿਲਾਂ ਇੱਕ ਬੀਟੀ ਨਰਮਾ ਆਇਆ ਸੀ, ਬੀਟੀ ਨਰਮੇ ਨੇ ਸਾਡਾ ਕਿੰਨਾ ਨੁਕਸਾਨ ਕਰਿਆ, ਸਾਡੇ ਪੰਛੀ ਮਰ ਗਏ। ਅਸੀਂ ਲਿਆ ਕੇ ਵੜੇਵੇਂ ਉਹ ਜਿਹੜਾ ਟਿੰਡੇ ਬਚ ਗਏ, ਟਿੰਡੇ ਅਸੀਂ ਲਿਆ ਕੇ ਆਪਣੀਆਂ ਪਸ਼ੂਆਂ ਨੂੰ ਪਾਲੇ, ਜਿਹੜੇ ਟਿੰਡੇ ਪਸ਼ੂਆਂ ਨੂੰ ਪਾਏ ਸਾਡੇ ਪਸ਼ੂ ਮਰ ਗਏ, ਕੋਈ ਪਸ਼ੂ ਗੱਭਣ ਹੋਣ ਤੋਂ ਰੁਕ ਗਏ, ਨਵੇਂ ਦੁੱਧ ਨਹੀਂ ਹੋਈਆਂ ਮੈਸਾਂ, ਤੇ ਸਾਡਾ ਪਸ਼ੂਆਂ ਦਾ ਨੁਕਸਾਨ ਕੀਤਾ। ਹੁਣ ਕਹਿੰਦੇ ਜੀ ਜੀਐਮ ਮਸਟਰਡ ਲਿਆਂਦੀ, ਜੀਐਮ ਮਸਟਰਡ ਜਿਹੜੀ ਨਵੀਂ ਸਰੋਂ ਆ ਰਹੀ ਆ, ਜਿਹਦਾ ਕਹਿੰਦੇ ਤੇਲ, ਉਹਦੇ ਵਿੱਚ ਲਿਖਿਆ ਹੋਇਆ ਜੀ, ਉਸ ਮਸਟਰਡ ਦੇ ਵਿੱਚ ਲਿਖਿਆ ਕਿ ਜਿਹੜਾ ਇਹਨੂੰ ਰੈਗੂਲਰ ਇਹਦਾ ਤੇਲ ਯੂਜ਼ ਕਰੂਗਾ ਉਹਨੂੰ ਪ੍ਰੋਸਟੇਟ ਕੈਂਸਰ ਹੋ ਸਕਦਾ, ਯਾਨੀ ਕਿ ਗਦੂਦਾਂ ਦਾ ਕੈਂਸਰ ਹੋ ਸਕਦਾ। ਤੇ ਫੇਰ ਸਾਨੂੰ ਸਰਕਾਰਾਂ ਜਿਹੜੀਆਂ ਪਰੋਸ ਕੇ ਕਹਿੰਦੀਆਂ ਕਿ ਜੀਐਮ ਮਸਟਰਡ ਬੀਜੋ, ਜੀਐਮ ਬੀਟੀ ਤੋਂ ਵੀ ਉੱਪਰ ਦੀ ਕੁਆਲਿਟੀ ਆ, ਉਹ ਬੀਜੋ ਕਿ ਉਹਦੇ ਨਾਲ ਤੇਲ ਵੱਧ ਨਿਕਲਦਾ, ਉਹਦਾ ਐ ਫਲਾਣਾ ਢਿਮਕਾ, ਤੇ ਨਾਲੇ ਐ ਨਹੀਂ ਦੱਸਦੇ ਕਿ ਇਹਦੇ ਨਾਲ ਕੈਂਸਰ ਵੀ ਹੋ ਸਕਦਾ। ਸੋ ਜਿਹੜਾ ਕੁਝ ਹੁਣ ਸਾਨੂੰ ਸਰਕਾਰਾਂ ਪਰੋਸ ਕੇ ਦੇਈ ਜਾਣ ਉਹ ਅਸੀਂ ਬੀਜੀ ਜਾਈਏ। ਨਹੀਂ ਭਰਾਵੋ, ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਆਪਦੇ ਖਰਚੇ ਘਟਾਓ, ਤੇ ਜਿੱਥੇ ਤੁਹਾਡਾ ਸਰਦਾ ਕਿ ਪੈਸਾ ਲਾਉਣ ਤੋਂ, ਜਿੱਥੇ ਜਾਣ ਤੋਂ ਸਰਦਾ ਕਿ ਉੱਥੇ ਨਾ ਜਾਇਆ ਜਾਵੇ। ਬਿਨਾਂ ਗੱਲ ਤੋਂ ਟਰੈਕਟਰਾਂ ਨੂੰ ਲੈ ਕੇ ਸੜਕਾਂ ਤੇ ਨਾ ਤੁਰੇ ਫਿਰੀਏ। ਟਰੈਕਟਰਾਂ ਨੂੰ ਜਦੋਂ ਆਪਦਾ ਕੰਮ ਬਿਜ਼ਨਸ ਕੀਤਾ, ਨਾਲ ਦੀ ਨਾਲ ਕੰਮ ਕਰਨ ਤੋਂ ਬਾਅਦ ਉਹਨੂੰ ਅੰਦਰ ਲਾ ਦਿਓ ਤੇ ਉਦੋਂ ਹੀ ਕੱਢੋ। ਪਰ ਲੇਕਿਨ ਮੈਂ ਇੱਕ ਗੱਲ ਜ਼ਰੂਰ ਦੱਸਦਾ, ਜਿਹਨੇ ਟਰੈਕਟਰ ਕਰਜ਼ੇ ਤੇ ਲਿਆ ਨਾ, ਉਹਦਾ ਟਰੈਕਟਰ ਖੜਾ ਵੀ ਘਰੇ ਦਰਵਾਜ਼ੇ ਦੇ ਵਿੱਚ ਖੜਾ ਵੀ ਕੱਪੜਾ ਪਾ ਕੇ, ਉਹਦਾ ਟਰੈਕਟਰ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦਾ ਖਾਈ ਜਾਂਦਾ ਹੈ। ਹੁਣ ਤੁਸੀਂ ਕਹੋਗੇ ਕਿਵੇਂ? ਵਿਆਜ ਹੋ ਗਿਆ, ਬੀਮੇ ਹੋ ਗਏ, ਹੋਰ ਖਰਚੇ ਹੋ ਗਏ। ਹਜੇ ਆਪਾਂ ਇਹਦੇ 'ਚ ਟਾਇਰ ਟੱਪਿਆਂ ਦਾ ਖਰਚਾ ਨਹੀਂ ਦੱਸਿਆ ਤੁਹਾਨੂੰ, ਹਜੇ ਘਸਾਈ ਨਹੀਂ ਦੱਸੀ, ਹਜੇ ਤੁਹਾਨੂੰ ਸਰਵਿਸ ਨਹੀਂ ਦੱਸੀ ਮੈਂ ਪਿੱਛੇ ਕਿ ਸਰਵਿਸ ਦੇ ਵੀ ਖਰਚੇ ਪੈਂਦੇ ਆ, ਘਸਾਈ ਵੀ ਪੈਂਦੀ ਆ। ਸੋ ਮੈਂ ਬਹੁਤ ਕੁਝ ਇਹ ਚੀਜ਼ਾਂ ਜਿਹੜੀਆਂ ਨੋਟ ਕਰੀ ਬੈਠਾ। ਜਿਹੜਾ ਕਿਸਾਨ ਹੈ, ਕਿਸਾਨ ਅੱਜ ਵੀ ਮਰਿਆ ਤੇ ਵਿਚਾਰਾ ਕੱਲ ਨੂੰ ਵੀ ਮਰਿਆ। ਜਿਹੜਾ ਛੋਟਾ ਕਿਸਾਨ ਹੈ, ਜਿਹੜਾ ਬਚ ਜੂਗਾ ਖਰਚਿਆਂ ਤੋਂ, ਉਹੀ ਕਿਸਾਨ ਕਾਮਯਾਬ ਆ। ਵੀਰੋ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੇਰੀ ਰਾਏ ਸਹੀ ਆ, ਜੇ ਗਲਤ ਲੱਗੀ ਕਿਤੇ ਤਾਂ ਮੈਨੂੰ ਦੱਸ ਦਿਓ।
ਤੇ ਅਗਲੀ ਵੀਡੀਓ ਦੇ ਵਿੱਚ ਮੈਂ ਅਗਲੇ ਬਲੌਗ ਦੇ ਵਿੱਚ ਮੇਰੇ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਠੇਕੇ ਤੇ ਲੈਣ ਵਾਲਾ ਜਿਹੜਾ ਸੱਠ ਹਜ਼ਾਰ ਰੁਪਏ ਨੂੰ ਕਿੱਲਾ ਠੇਕੇ ਤੇ ਲੈਂਦਾ ਜਾਂ ਪੈਂਹਠ ਹਜ਼ਾਰ ਨੂੰ ਲੈਂਦਾ, ਉਹਨੂੰ ਕਿੰਨੇ ਖਰਚੇ ਪਾ ਕੇ ਕਿੰਨੇ 'ਚ ਇਹ ਕਿੱਲਾ ਪੈਂਦਾ ਤੇ ਕਿੰਨੀ ਫਸਲ ਨਿਕਲਦੀ ਹੈ, ਕੀ ਉਹਨੂੰ ਬਚਦਾ ਕਿ ਪੱਲਿਓਂ ਪੈਂਦੇ ਆ, ਇਹ ਅਸੀਂ ਅਗਲੇ ਬਲੌਗ 'ਚ ਦੱਸਾਂਗੇ। ਕਿਰਪਾ ਕਰਕੇ ਧੰਨਵਾਦ। ਸੋ ਕਮੈਂਟ ਜ਼ਰੂਰ ਕਰਨੇ, ਸ਼ੇਅਰ ਜ਼ਰੂਰ ਕਰਨੀ ਵੀਡੀਓ, ਕਿਉਂਕਿ ਇਹ ਖੇਤੀ ਤੇ ਮੈਂ ਜਾਣਕਾਰੀ ਬਹੁਤ ਰੱਖਦਾ, ਪਰ ਮੇਰੀ ਵੀਡੀਓ ਪਹਿਲੀ ਆ। ਕਿਰਪਾ ਕਰਕੇ ਜੇ ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ ਤੇ ਇਹਨੂੰ ਅੱਗੇ ਭੇਜੋਗੇ ਲੋਕਾਂ ਤੱਕ, ਤਾਂ ਮੈਂ ਵੀਡੀਓ ਬਣਾਉਂਦਾ ਰਹੂੰਗਾ, ਨਹੀਂ ਤਾਂ ਮੇਰੀ ਇਹ ਲਾਸਟ ਵੀਡੀਓ ਹੋਊਗੀ। ਧੰਨਵਾਦ।